Hello everyone, welcome to Excellence Punjabi with Balbir Kaur Chauhan. ਅੱਜ ਅਸੀਂ 10ਵੀਂ ਜਮਾਤ ਦੀ ਪਾਠ ਪੁਸਤਕ ਵੰਨਗੀ ਵਿੱਚ ਦਰਜ ਜ਼ਫ਼ਰਨਾਮਾ ਇਕਾਂਗੀ ਦਾ ਸਾਰ ਕਰਨ ਲੱਗੇ ਹਾਂ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ। ਤਾਂ ਸ਼ੁਰੂ ਕਰਦੇ ਹਾਂ ਇਕਾਂਗੀ ਦਾ ਸਾਰ। ਅਹਿਮਦਨਗਰ ਦੱਖਣ ਵਿੱਚ ਔਰੰਗਜ਼ੇਬ ਆਪਣੇ ਨਿੱਜੀ ਕਮਰੇ ਵਿੱਚ ਸਖਤ ਘਬਰਾਹਟ ਅਤੇ ਡਰ ਦੀ ਹਾਲਤ ਵਿੱਚ ਖੜ੍ਹਾ ਹੈ। ਹੁਣ ਇਹਦੇ ਵਿੱਚ ਜਿਹੜਾ ਜ਼ਫ਼ਰਨਾਮਾ ਇਕਾਂਗੀ ਹੈ, ਇਹਦੇ ਵਿੱਚ ਜਿਹੜਾ ਮੇਨ ਪਾਤਰ ਜਿਹੜਾ ਇਹਦੇ ਵਿੱਚ ਔਰੰਗਜ਼ੇਬ ਹੈ ਅਤੇ ਉਹ ਜਿਹੜਾ ਅਹਿਮਦਨਗਰ ਦੇ ਵਿੱਚ ਉਹ ਆਪਣੇ ਇੱਕ ਜਿਹੜਾ ਉਹਦਾ ਆਪਣਾ ਪ੍ਰਾਈਵੇਟ ਕਮਰਾ ਹੈ, ਉਹਦੇ ਵਿੱਚ ਉਹ ਖੜ੍ਹਾ ਹੈ। ਉਹ ਕਿਹੜੀ ਸਥਿਤੀ ਵਿੱਚ ਖੜ੍ਹਾ ਹੈ? ਘਬਰਾਹਟ ਅਤੇ ਡਰ ਦੀ ਸਥਿਤੀ ਵਿੱਚ ਖੜ੍ਹਾ ਹੈ। ਉਹ ਸਮਝਦਾ ਹੈ ਕਿ ਹਰ ਗੱਲ ਉਸਦੀ ਮਰਜ਼ੀ ਦੇ ਖਿਲਾਫ ਹੋਣ ਦਾ ਕਾਰਨ ਉਸ ਉੱਪਰ ਰੱਬ ਦੀ ਕਰੋਪੀ ਹੈ। ਤਾਂ ਉਹ ਸੋਚ ਰਿਹਾ ਕਿ ਕਹਿੰਦਾ ਜਿਹੜੇ ਮੇਰੇ ਸਾਰੇ ਕੰਮ ਗਲਤ ਹੋ ਰਹੇ ਨੇ, ਇਹ ਮੇਰੇ ਤੋਂ ਰੱਬ ਜਿਹੜਾ ਹੈ ਖਫਾ ਹੈ, ਮੇਰੇ ਤੋਂ ਰੱਬ ਨਾਰਾਜ਼ ਹੈ। ਉਸਨੂੰ ਮਹਿਲ ਵਿੱਚ ਨਾਚ ਅਤੇ ਸਾਜ਼ਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਹਨੂੰ ਕੀ ਹੁੰਦਾ ਹੈ ਕਿ ਉਹਨੂੰ ਆਪਣੇ ਮਹਿਲ ਦੇ ਵਿੱਚ ਜਿਹੜੇ ਹੁੰਦੇ ਨੇ ਨੱਚਣ ਦੀਆਂ ਅਤੇ ਸਾਜ਼ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਵੀ ਕੋਈ ਨੱਚ ਰਹੇ ਨੇ ਅਤੇ ਸੰਗੀਤ ਵੱਜ ਰਿਹਾ। ਉਹ ਅਤਿਅੰਤ ਗੁੱਸੇ ਵਿੱਚ ਆ ਕੇ ਨਾਚ ਅਤੇ ਰਾਗ ਨੂੰ ਬੰਦ ਕਰਨ ਦਾ ਹੁਕਮ ਦਿੰਦਾ। ਹੁਣ ਉਹ ਕੀ ਕਹਿੰਦਾ ਕਿ ਕਹਿੰਦਾ ਇਸ ਨੂੰ ਗੁੱਸੇ ਉਹਨੂੰ ਗੁੱਸਾ ਆ ਜਾਂਦਾ ਹੈ ਅਤੇ ਉਹ ਕਹਿੰਦਾ ਕਿ ਇਹ ਸਾਰਾ ਨਾਚ ਰਾਗ ਜੋ ਵੀ ਹੈ, ਇਹਨੂੰ ਬੰਦ ਕਰੋ ਦੇ, ਕਿਉਂਕਿ ਉਹ ਬਹੁਤ ਹੀ ਘਬਰਾਹਟ ਵਿੱਚ ਖੜ੍ਹਾ। ਪਰ ਜਿਹੜੀ ਆਵਾਜ਼ ਹੈ ਉਹ ਉਹਦੀ ਰਤਾ ਪਰਵਾਹ ਨਹੀਂ ਕਰਦੀ ਅਤੇ ਉਸਨੂੰ ਕਹਿੰਦੀ ਹੈ ਕਿ ਉਹ ਇਸ ਨੂੰ ਰੋਕ ਨਹੀਂ ਸਕਦਾ। ਹੁਣ ਜਿਹੜੇ ਉਹ ਆਵਾਜ਼ਾਂ ਨੇ, ਜਿਹੜੀਆਂ ਨਾਚ ਰੰਗ ਜਿਹੜਾ ਚੱਲ ਰਿਹਾ ਅਤੇ ਉਹ ਉਸਨੂੰ ਬੰਦ ਕਰਨਾ ਚਾਹੁੰਦਾ, ਪਰ ਜਿਹੜੀ ਉਹ ਆਵਾਜ਼ਾਂ ਨੇ ਉਹਦੀ ਪਰਵਾਹ ਨਹੀਂ ਕਰਦੀਆਂ ਅਤੇ ਸਗੋਂ ਉਸਨੂੰ ਕਹਿੰਦੀਆਂ ਨੇ ਕਿ ਉਹ ਉਹਨਾਂ ਆਵਾਜ਼ਾਂ ਨੂੰ ਰੋਕ ਨਹੀਂ ਸਕਦਾ। ਉਹ ਆਵਾਜ਼ਾਂ ਕਿਹੜੀਆਂ ਨੇ? ਔਰੰਗਜ਼ੇਬ ਦੇ ਅੰਦਰੋਂ ਜਿਹੜੀਆਂ ਆਵਾਜ਼ਾਂ ਨੇ ਉਹਦੀਆਂ ਉਹ ਆਵਾਜ਼ਾਂ ਨੇ। ਔਰੰਗਜ਼ੇਬ ਨੂੰ ਕੁਝ ਨਸ਼ਈ ਬੰਦਿਆਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ ਜੋ ਸ਼ੇਰ ਪੜ੍ਹ ਕੇ ਹੱਸਦੇ। ਹੁਣ ਕੀ ਹੈ ਕਿ ਜਿਹੜਾ ਇਹ ਔਰੰਗਜ਼ੇਬ ਹੈ, ਇਹਨੂੰ ਕੁਛ ਨਸ਼ੇ ਵਾਲੇ ਬੰਦਿਆਂ ਦੀਆਂ, ਜਿਹੜੇ ਕਿ ਸ਼ਰਾਬਾਂ ਪੀ ਰਹੇ ਨੇ, ਨਸ਼ੇ ਕਰ ਰਹੇ ਨੇ, ਅਤੇ ਉਹਨਾਂ ਦੀਆਂ ਆਵਾਜ਼ਾਂ 'ਤੇ ਉਹ ਸ਼ੇਰ ਪੜ੍ਹ ਰਹੇ ਨੇ। ਔਰੰਗਜ਼ੇਬ ਨੂੰ ਹੋਰ ਵੀ ਗੁੱਸਾ ਆ ਜਾਂਦਾ ਹੈ ਅਤੇ ਉਸਦੇ ਪੁੱਛਣ 'ਤੇ ਇੱਕ ਆਵਾਜ਼ ਉਸਨੂੰ ਦੱਸਦੀ ਹੈ ਕਿ ਉਹ ਉਸਦੇ ਬਾਗੀ ਅਹਿਲਕਾਰ, ਫੌਜਦਾਰ, ਸੂਬੇਦਾਰ, ਉਮਰਾ ਅਤੇ ਉਲਮਾ। ਅਤੇ ਜਦੋਂ ਔਰੰਗਜ਼ੇਬ ਨੂੰ ਇਹ ਉਹ ਹੱਸਦੇ ਨੇ ਜਦੋਂ ਉਹ ਸ਼ੇਰ ਪੜ੍ਹ ਪੜ੍ਹ ਕੇ, ਤਾਂ ਔਰੰਗਜ਼ੇਬ ਜਿਹੜਾ ਉਹਨੂੰ ਗੁੱਸਾ ਆ ਜਾਂਦਾ, ਤਾਂ ਉਹ ਉਹਨਾਂ ਤੋਂ ਪੁੱਛਦਾ ਕਿ ਤਾਂ ਵੀ ਤੁਸੀਂ ਹੋ ਕੌਣ? ਤਾਂ ਉਹਦੇ ਪੁੱਛਣ 'ਤੇ ਫਿਰ ਇੱਕ ਆਵਾਜ਼ ਉਹਨੂੰ ਦੱਸਦੀ ਹੈ ਕਿ ਅਸੀਂ ਉਹਦੇ ਕੌਣ ਆ, ਕਿ ਅਸੀਂ ਉਸਦੇ ਬਾਗੀ ਅਹਿਲਕਾਰ ਹਾਂ, ਵੀ ਜਿਹੜੇ ਜਿਨ੍ਹਾਂ ਦੇ ਨਾਲ ਤੂੰ ਧੋਖਾ ਕੀਤਾ ਅਤੇ ਉਹ ਕੀਤਾ, ਅਸੀਂ ਉਹ ਵਾਲੇ ਬਾਗੀ ਹਾਂ, ਅਹਿਲਕਾਰ ਹਾਂ, ਤੇਰੇ ਮੇਨ ਜਿਹੜੇ ਅਹਿਲਕਾਰ ਹੁੰਦੇ ਸੀ, ਤੇਰੇ ਫੌਜਦਾਰ ਹਾਂ, ਸੂਬੇਦਾਰ ਹਾਂ, ਉਮਰਾ ਅਤੇ ਉਲਮਾ, ਜਿਹੜੇ ਅਸੀਂ ਗਿਆਨਵਾਨ ਜਿਹੜੇ ਤੇਰੇ ਉੱਥੋਂ ਦੇ ਉਹ ਸੀ ਉਮਰਾ ਉਲਮਾ, ਉਹ ਮੰਤਰੀ ਵਗੈਰਾ, ਉਹ ਅਸੀਂ ਹਾਂ ਜੋ ਉਸ ਦੀ ਮੌਤ ਦੀਆਂ ਘੜੀਆਂ ਉਡੀਕਦੇ ਨੇ। ਉਹ ਕਹਿੰਦੇ ਨੇ ਵੀ ਅਸੀਂ ਤੇਰੇ, ਔਰੰਗਜ਼ੇਬ ਨੂੰ ਕਹਿੰਦੇ ਨੇ ਕਿ ਅਸੀਂ ਤੇਰੀਆਂ ਮੌਤ ਦੀਆਂ ਘੜੀਆਂ ਜਿਹੜੀਆਂ ਨੇ ਉਡੀਕ ਰਹੇ ਹਾਂ ਵੀ ਤੂੰ ਕਦੋਂ ਮਰੇਗਾ। ਅਤੇ ਸ਼ਰਾਬ ਦੇ ਨਸ਼ੇ ਵਿੱਚ ਉਸਦੀ ਕਮਜ਼ੋਰੀ ਦਾ ਮਖੌਲ ਉਡਾ ਰਹੇ ਹਨ ਅਤੇ ਉਹ ਉਸਦੀ ਅਤੇ ਉਹ ਜਿਹੜੀਆਂ ਆਵਾਜ਼ਾਂ ਨੇ ਉਹਦੀ ਜਿਹੜੀ ਔਰੰਗਜ਼ੇਬ ਦੀ ਕਮਜ਼ੋਰੀ ਦਾ ਜਿਹੜਾ ਮਜ਼ਾਕ ਉਡਾ ਰਹੀਆਂ ਨੇ। ਅਤੇ ਫਿਰ ਕੀ ਹੁੰਦਾ ਹੈ ਕਿ ਬਾਹਰੋਂ ਆ ਰਹੀ ਰੌਲੇ ਗੋਲੇ ਦੀ ਆਵਾਜ਼ ਬਾਰੇ ਪੁੱਛਣ 'ਤੇ ਆਵਾਜ਼ ਔਰੰਗਜ਼ੇਬ ਨੂੰ ਦੱਸਦੀ ਹੈ ਕਿ ਇਹ ਉਸਦੇ ਪੁੱਤਰਾਂ ਵਿਚਕਾਰ ਮੁਗਲ ਤਖਤੋ ਤਾਜ ਲਈ ਖਾਨਾ ਜੰਗੀ ਸ਼ੁਰੂ ਹੈ। ਤਾਂ ਹੁਣ ਜਿਹੜੀ ਬਾਹਰੋਂ ਰੌਲਿਆਂ ਦੀ ਆਵਾਜ਼ ਆ ਰਹੀ ਹੈ, ਬਾਹਰ ਸ਼ੋਰ ਮਚ ਰਿਹਾ, ਤਾਂ ਜਿਹੜੀ ਆਵਾਜ਼ ਹੈ।
ਉਹ ਔਰੰਗਜ਼ੇਬ ਨੂੰ ਕਹਿੰਦੀ ਹੈ ਕਿ ਇਹ ਤੇਰੇ ਪੁੱਤਰਾਂ ਦੇ ਵਿਚਕਾਰ ਜਿਹੜੀ ਹੈ ਮੁਗਲ ਜਿਹੜਾ ਰਾਜ ਮੁਗਲੋ ਤਖਤੋ ਤਾਜ ਹੈ, ਇਹਦੇ ਲਈ ਉਹ ਆਪਸ ਵਿੱਚ ਤੇਰੇ ਜਿਹੜੇ ਪੁੱਤਰ ਨੇ ਉਹ ਆਪਸ ਵਿੱਚ ਲੜ ਰਹੇ ਨੇ ਅਤੇ ਉਹਨਾਂ ਵਿੱਚੋਂ ਹੀ ਇੱਕ ਜਿਹੜਾ ਉਸੇ ਪ੍ਰਕਾਰ ਹੀ ਤਖਤ ਸੰਭਾਲੇਗਾ ਜਿਸ ਪ੍ਰਕਾਰ ਔਰੰਗਜ਼ੇਬ ਨੇ ਆਪਣੇ ਪਿਤਾ ਸ਼ਾਹਜਹਾਂ ਦੀ ਮੌਤ ਦੀ ਉਡੀਕ ਕੀਤੇ ਬਿਨਾਂ ਆਪਣੇ ਭਰਾਵਾਂ ਨੂੰ ਮਾਰ ਕੇ ਤਖਤ ਸੰਭਾਲਿਆ ਸੀ। ਹੁਣ ਉਹ ਕਹਿ ਰਿਹਾ ਕਿ ਜਿਸ ਤਰ੍ਹਾਂ ਤੂੰ ਕੀਤਾ ਸੀ ਆਪਣੇ ਪਿਤਾ ਦੀ, ਹਲੇ ਤੇਰੇ ਪਿਤਾ ਦੀ ਮੌਤ ਹੋਈ ਵੀ ਨਹੀਂ ਸੀ ਸ਼ਾਹਜਹਾਂ ਦੀ, ਅਤੇ ਤੂੰ ਉਹਦੀ ਮੌਤ ਦੀ ਉਡੀਕ ਕੀਤੇ ਬਿਨਾਂ ਤੂੰ ਆਪਣੇ ਭਰਾਵਾਂ ਨੂੰ ਮਾਰ ਕੇ ਕਹਿੰਦਾ ਤੂੰ ਤਖਤ ਸੰਭਾਲਿਆ ਸੀ, ਇਸੇ ਤਰ੍ਹਾਂ ਜਿਹੜੇ ਤੇਰੇ ਪੁੱਤਰ ਨੇ ਉਹ ਵੀ ਤਖਤੋ ਤਾਜ ਲਈ ਜਿਹੜੇ ਨੇ ਲੜ ਰਹੇ ਨੇ। ਇਹ ਸੁਣ ਕੇ ਔਰੰਗਜ਼ੇਬ ਬੇਚੈਨ ਹੋ ਉੱਠਦਾ ਹੈ। ਆਵਾਜ਼ ਔਰੰਗਜ਼ੇਬ ਨੂੰ ਇਹ ਵੀ ਦੱਸਦੀ ਹੈ ਕਿ ਪੰਜਾਬ ਵਿੱਚ ਸਿੱਖ ਗੁਰੂ ਦੇ ਝੰਡੇ ਹੇਠ ਮਹਾਰਾਸ਼ਟਰ ਵਿੱਚ ਮਰਹੱਟੇ ਅਤੇ ਸਤਨਾਮੀ ਸਾਧੂ ਉਸ ਦੇ ਵਿਰੁੱਧ ਉੱਠ ਰਹੇ ਹਨ। ਤਾਂ ਹੁਣ ਆਵਾਜ਼ ਉਹਨੂੰ ਇਹ ਵੀ ਦੱਸਦੀ ਹੈ ਕਿ ਜਿਹੜੇ ਗੁਰੂ ਸਾਹਿਬ ਦੇ ਜਿਹੜੇ ਝੰਡੇ ਦੇ ਹੇਠ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦਾ ਝੰਡੇ ਦੇ ਹੇਠ, ਕਹਿੰਦਾ ਮਹਾਰਾਸ਼ਟਰ ਵਿੱਚ ਮਰਹੱਟੇ ਸਤਨਾਮੀ ਸਾਧੂ ਜਿਹੜੇ ਨੇ ਉਹਦੇ ਵਿਰੁੱਧ ਹੁਣ ਜਿਹੜੇ ਖੜ੍ਹੇ ਹੋ ਰਹੇ ਨੇ ਅਤੇ ਮੁਗਲਾਂ ਨੂੰ ਹਾਰ ਦੇ ਰਹੇ ਨੇ ਅਤੇ ਸਿੱਖ ਜਿਹੜੇ ਨੇ ਉਹ ਜਿੱਤ ਰਹੇ ਨੇ। ਇਹ ਸੁਣ ਕੇ ਔਰੰਗਜ਼ੇਬ ਕਹਿੰਦਾ ਹੈ ਕਿ ਉਹ ਮੁਗਲ ਹਕੂਮਤ ਨੂੰ ਕਿਸੇ ਪ੍ਰਕਾਰ ਵੀ ਕਮਜ਼ੋਰ ਨਹੀਂ ਹੋਣ ਦੇਗਾ, ਪਰ ਆਵਾਜ਼ ਉਸ ਨੂੰ ਦੱਸਦੀ ਹੈ ਕਿ ਮੁਗਲ ਹਕੂਮਤ ਉਸ ਵਾਂਗ ਹੀ ਬੁੱਢੀ ਅਤੇ ਜਰਜਰੀ ਹੋ ਚੁੱਕੀ ਹੈ। ਤਾਂ ਹੁਣ ਜਿਹੜੀ ਆਵਾਜ਼ ਹੈ ਉਹਨੂੰ ਕਹਿੰਦੀ ਹੈ ਕਿ ਜਿਸ ਤਰ੍ਹਾਂ ਤੂੰ ਬੁੱਢਾ ਹੋ ਚੁੱਕਿਆ, ਤੇਰੀ ਹਕੂਮਤ ਵੀ ਜਿਹੜੀ ਹੈ ਹੁਣ ਜਰਜਰੀ ਹੋ ਚੁੱਕੀ ਹੈ। ਅਤੇ ਇਸੇ ਸਮੇਂ ਹੀ ਉਸ ਦੀ ਜਿਹੜੀ ਲੜਕੀ ਜੀਨਤ ਹੈ ਉਸ ਨੂੰ ਆਪਣੇ ਹੱਥਾਂ ਉੱਤੇ ਬੋਤੇ। ਅਤੇ ਇਹ ਸੋਚਦਾ ਸੋਚਦਾ ਜਦੋਂ ਔਰੰਗਜ਼ੇਬ ਡਿੱਗਣ ਵਾਲਾ ਹੋ ਜਾਂਦਾ ਹੈ, ਤਾਂ ਜਦੋਂ ਔਰੰਗਜ਼ੇਬ ਗਿਰਨ ਵਾਲਾ ਹੋ ਜਾਂਦਾ ਇੱਕਦਮ, ਤਾਂ ਉਹ ਬੇਚੈਨ ਹੋ ਜਾਂਦਾ ਅਤੇ ਗਿਰਨ ਵਾਲਾ ਹੁੰਦਾ, ਤਾਂ ਐਸੇ ਸਮੇਂ ਉਹਦੀ ਜਿਹੜੀ ਉਹਦੀ ਕੁੜੀ ਹੈ ਉਹ ਉਹਨੂੰ ਹੱਥਾਂ 'ਤੇ ਬੋਚ ਲੈਂਦੀ ਹੈ, ਬੋਚ ਮਤਲਬ ਸਾਂਭ ਲੈਂਦੀ ਹੈ ਅਤੇ ਉਸ ਨੂੰ ਹਲੂਣ ਕੇ ਜਗਾਉਣ ਦਾ ਯਤਨ ਕਰਦੀ ਹੈ, ਕਿਉਂਕਿ ਉਹ ਸੁੱਤਾ ਸੁਪਨਾ ਦੇਖ ਰਿਹਾ, ਸੁਪਨੇ ਦੇ ਵਿੱਚ ਉਹ ਇਹ ਸਭ ਕੁਛ ਦੇਖ ਰਿਹਾ। ਅਤੇ ਫਿਰ ਉਹਦੀ ਜਿਹੜੀ ਕੁੜੀ ਹੈ ਜੀਨਤ ਕਮਰੇ ਦੇ ਵਿੱਚ ਆਉਂਦੀ ਹੈ ਅਤੇ ਉਸ ਨੂੰ ਹਲੂਣ ਕੇ, ਮਤਲਬ ਹਿਲਾ ਕੇ ਉਹਨੂੰ ਜਗਾਉਣ ਦਾ ਯਤਨ ਕਰਦੀ ਹੈ, ਕੋਸ਼ਿਸ਼ ਕਰਦੀ ਹੈ। ਪਰ ਔਰੰਗਜ਼ੇਬ ਹਰ ਗੱਲ ਦਾ ਮਤਲਬ ਉਲਟਾ ਕਰਦਾ, ਕਿਉਂਕਿ ਉਹ ਸ਼ੱਕੀ ਹੈ। ਔਰੰਗਜ਼ੇਬ ਜਿਹੜਾ ਸ਼ੱਕੀ ਹੈ, ਉਹਨੂੰ ਡਰ ਲੱਗ ਰਿਹਾ ਅਤੇ ਉਹ ਹਰ ਗੱਲ ਦਾ ਜਿਹੜਾ ਮਤਲਬ ਉਲਟਾ ਕੱਢਦਾ ਅਤੇ ਚੀਕਦਾ ਅਤੇ ਚਿੱਲਾਉਂਦਾ। ਜੀਨਤ ਦੇ ਯਤਨ ਨਾਲ ਉਹ ਹੋਸ਼ ਵਿੱਚ ਆ ਕੇ ਉਸ ਨੂੰ ਪੁੱਛਦਾ ਹੈ ਕਿ ਉਸ ਦੀ ਆਗਿਆ ਤੋਂ ਬਿਨਾਂ ਅੰਦਰ ਕਿਉਂ ਆਈ ਹੈ। ਤਾਂ ਜਦੋਂ ਉਹਦੀ ਕੁੜੀ ਅੰਦਰ ਜੀਨਤ ਉਹਦੇ ਕੋਲ ਆ ਜਾਂਦੀ ਹੈ, ਉਹਨੂੰ ਸਾਂਭ ਲੈਂਦੀ ਹੈ, ਉਹਨੂੰ ਉਠਾਉਂਦੀ ਹੈ, ਕਿਉਂਕਿ ਉਹ ਨੀਂਦ ਵਿੱਚ ਚੀਕਾਂ ਮਾਰ ਰਿਹਾ ਹੁੰਦਾ, ਚਿੱਲਾ ਰਿਹਾ ਹੁੰਦਾ, ਤਾਂ ਉਹਦੀ ਕੁੜੀ ਉਸ ਨੂੰ ਅੰਦਰ ਆ ਜਾਂਦੀ ਹੈ, ਤਾਂ ਉਹ ਜਿਹੜਾ ਹਰ ਗੱਲ ਦਾ ਮਤਲਬ ਉਲਟਾ ਕੱਢਦਾ ਅਤੇ ਉਹਨੂੰ ਪੁੱਛਦਾ ਕਿ ਤੂੰ ਉਹਦੀ ਆਗਿਆ ਤੋਂ ਬਿਨਾਂ ਅੰਦਰ ਕਿਵੇਂ ਆਈ ਹੈ? ਤਾਂ ਜੀਨਤ ਉਹਨੂੰ ਦੱਸਦੀ ਹੈ ਕਿ ਉਹ ਸੁਪਨੇ ਵਿੱਚ ਚੀਕਾਂ ਮਾਰ ਰਿਹਾ ਸੀ, ਜਿਸ ਨੂੰ ਸੁਣ ਕੇ ਉਹ ਰਹਿ ਨਾ ਸਕੀ। ਉਹ ਕਹਿੰਦੇ ਤੂੰ ਵੀ ਸੁਪਨੇ ਦੇ ਵਿੱਚ ਚੀਕਾਂ ਮਾਰ ਰਿਹਾ ਸੀ, ਉਹਨੂੰ ਸੁਣ ਕੇ ਉਹ ਰਹਿ ਨਹੀਂ ਸਕੀ। ਔਰੰਗਜ਼ੇਬ ਦੱਸਦਾ ਕਿ ਉਸ ਨੂੰ ਇੱਕ ਪਲ ਵੀ ਨੀਂਦ ਨਹੀਂ ਆਈ ਅਤੇ ਹੁਣ ਉਹ ਬਹੁਤ ਭਿਆਨਕ ਸੁਪਨਾ ਆਇਆ ਜਿਸ ਨਾਲ ਉਹ ਬਹੁਤ ਡਰ ਗਿਆ ਹੈ। ਫਿਰ ਉਹ ਜੀਨਤ ਨੂੰ ਕਹਿੰਦਾ ਹੈ ਕਿ ਉਹ ਉਸ ਨੂੰ ਨਮਾਜ਼ ਪੜ੍ਹਨ ਲਈ ਮਸਜਿਦ ਤੱਕ ਲੈ ਚੱਲੇ। ਜੀਨਤ ਉਸ ਨੂੰ ਦੱਸਦੀ ਹੈ ਕਿ ਉਸਦੀ ਮਾਂ ਬੇਗਮ ਉਦੈਪੁਰੀ ਉਸ ਦੀਆਂ ਚੀਕਾਂ ਸੁਣ ਕੇ ਉਸ ਨੂੰ ਜਗਾਇਆ ਅਤੇ ਉਸ ਦੇ ਨਾਲ ਹੀ ਸ਼ਾਹੀ ਹਕੀਮ ਨੂੰ ਬੁਲਾ ਭੇਜਿਆ। ਉਹਦੇ ਉੱਤੇ ਜੀਨਤ ਉਸ ਨੂੰ ਦੱਸਦੀ ਹੈ। ਤਾਂ ਜਦੋਂ ਇਹ ਔਰੰਗਜ਼ੇਬ ਉਹਨੂੰ ਕਹਿੰਦਾ ਕਿ ਮੈਨੂੰ ਪੂਰੀ ਰਾਤ ਨੀਂਦ ਨਹੀਂ ਆਈ, ਹੁਣ ਮੈਨੂੰ ਬਹੁਤ ਭਿਆਨਕ ਸੁਪਨਾ ਆਇਆ, ਅਤੇ ਹੁਣ ਕਹਿੰਦਾ ਉਹ ਜੀਨਤ ਨੂੰ ਕਹਿੰਦਾ ਕਿ ਉਹਨੂੰ ਨਮਾਜ਼ ਪੜ੍ਹਨ ਵਾਸਤੇ ਮਸਜਿਦ ਤੱਕ ਲੈ ਚੱਲੇ। ਤਾਂ ਜੀਨਤ ਉਹਨੂੰ ਦੱਸਦੀ ਹੈ ਕਿ ਉਹਦੀ ਜਿਹੜੀ ਮਾਂ ਹੈ ਬੇਗਮ ਉਦੈਪੁਰੀ, ਉਹਨੇ ਉਹਦੀਆਂ ਚੀਕਾਂ ਸੁਣ ਕੇ ਜੀਨਤ ਨੂੰ ਉਠਾਇਆ ਅਤੇ ਜੀਨਤ ਅਤੇ ਨਾਲ ਹੀ ਸ਼ਾਹੀ ਹਕੀਮ ਨੂੰ ਵੀ ਉਹਨੇ ਬੁਲਵਾ ਭੇਜਿਆ।
ਉਹਨਾਂ ਦੇ ਮਸਜਿਦ ਜਾਣ ਦੇ ਪਿੱਛੋਂ, ਜਦੋਂ ਉਹ ਮਸਜਿਦ ਚਲੇ ਜਾਂਦੇ ਨੇ, ਤਾਂ ਉਹਨਾਂ ਦੇ ਪਿੱਛੋਂ ਬੇਗਮ ਉਦੈਪੁਰੀ, ਸ਼ਾਹੀ ਹਕੀਮ ਅਤੇ ਔਰੰਗਜ਼ੇਬ ਦਾ ਆਲਾ ਅਹਿਲਕਾਰ ਅਸਦ ਖਾਨ ਆ ਜਾਂਦੇ ਹਨ। ਤਾਂ ਜਦੋਂ ਉਹ ਜੀਨਤ ਅਤੇ ਜਿਹੜਾ ਔਰੰਗਜ਼ੇਬ ਹੈ, ਉਹ ਜਦੋਂ ਮਸਜਿਦ ਚਲੇ ਜਾਂਦੇ ਨੇ, ਤਾਂ ਪਿੱਛੇ ਕੌਣ ਆਉਂਦਾ? ਬੇਗਮ ਉਦੈਪੁਰੀ, ਸ਼ਾਹੀ ਹਕੀਮ ਅਤੇ ਔਰੰਗਜ਼ੇਬ ਦਾ ਜਿਹੜਾ ਇੱਕ ਖਾਸ ਅਹਿਲਕਾਰ ਹੁੰਦਾ ਅਸਦ ਖਾਨ, ਉਹ ਆ ਜਾਂਦੇ। ਬੇਗਮ ਉਹਨਾਂ ਨੂੰ ਔਰੰਗਜ਼ੇਬ ਦੀ ਪਰੇਸ਼ਾਨੀ ਬਾਰੇ ਦੱਸਦੀ ਹੈ। ਤਾਂ ਅਸਦ ਖਾਨ ਅਤੇ ਸ਼ਾਹੀ ਹਕੀਮ ਔਰੰਗਜ਼ੇਬ ਦੇ ਮਜ਼ਬੂਤ ਇਰਾਦੇ ਬਾਰੇ ਸੋਚ ਕੇ ਇਸ ਘਟਨਾ ਨੂੰ ਫਿਕਰ ਵਾਲੀ ਗੱਲ ਮੰਨਦੇ ਹਨ। ਹੁਣ ਉਹ ਅਸਦ ਜਦੋਂ ਉਹ ਦੱਸਦੀ ਹੈ ਵੀ ਉਹਦੀ ਮਾਨਸਿਕ ਪਰੇਸ਼ਾਨੀ ਦਾ ਕਾਰਨ, ਵੀ ਉਹਦੇ ਬਾਰੇ ਦੱਸਦੀ ਹੈ ਵੀ ਇਹ ਬਹੁਤ ਪਰੇਸ਼ਾਨ ਹੈ, ਤਾਂ ਅਸਦ ਖਾਨ ਅਤੇ ਸ਼ਾਹੀ ਹਕੀਮ ਕਹਿੰਦੇ ਵੀ ਔਰੰਗਜ਼ੇਬ ਤਾਂ ਬਹੁਤ ਮਜ਼ਬੂਤ ਇਰਾਦੇ ਵਾਲਾ ਬੰਦਾ ਹੈ, ਅਤੇ ਫਿਰ ਉਹ ਇਸ ਤਰ੍ਹਾਂ ਇੰਨਾ ਪਰੇਸ਼ਾਨ ਕਿਉਂ ਹੋ ਗਿਆ? ਇਹ ਜ਼ਰੂਰ ਘਟਨਾ ਕੋਈ ਫਿਕਰ ਵਾਲੀ ਗੱਲ ਹੈ। ਬੇਗਮ ਉਹਨਾਂ ਨੂੰ ਦੱਸਦੀ ਹੈ ਕਿ ਉਹ ਪਿਛਲੇ ਕੁਝ ਮਹੀਨਿਆਂ ਤੋਂ ਗਮਗੀਨ ਰਹਿੰਦੇ ਹਨ ਅਤੇ ਹਕੀਮ ਸਮਝਦਾ ਕਿ ਉਸਦੇ ਦਿਮਾਗ ਨੂੰ ਕੋਈ ਸਦਮਾ ਪਹੁੰਚਿਆ। ਤਾਂ ਉਹ ਬੇਗਮ ਜਦੋਂ ਦੱਸਦੀ ਹੈ ਵੀ ਇਹ ਪਿਛਲੇ ਕੁਝ ਮਹੀਨਿਆਂ ਤੋਂ ਵੀ ਗਮਗੀਨ ਹੈ, ਤਾਂ ਹਕੀਮ ਜਿਹੜਾ ਕਹਿੰਦਾ ਕਿ ਇਹਦੇ ਦਿਮਾਗ ਨੂੰ ਜ਼ਰੂਰ ਕੋਈ ਸਦਮਾ ਪਹੁੰਚਿਆ। ਅਸਦ ਖਾਨ ਮੁਲਕ ਵਿੱਚ ਕਾਲ ਅਤੇ ਹੈਜੇ ਨਾਲ ਹੋਈਆਂ ਮੌਤਾਂ ਨੂੰ ਔਰੰਗਜ਼ੇਬ ਦੀ ਪਰੇਸ਼ਾਨੀ ਦਾ ਕਾਰਨ ਸਮਝਦਾ। ਅਤੇ ਹੁਣ ਜਿਹੜਾ ਅਸਦ ਖਾਨ ਹੈ, ਉਹ ਕਹਿੰਦਾ ਸ਼ਾਇਦ ਜਿਹੜਾ ਦੇਸ਼ ਦੇ ਵਿੱਚ ਕਾਲ ਜਾਂ ਹੈਜਾ ਹੋਇਆ ਪਿਆ ਅਤੇ ਉਹਦੇ ਨਾਲ ਸ਼ਾਇਦ ਉਹਨਾਂ ਦੀ ਪਰੇਸ਼ਾਨੀ ਜਿਹੜੀ ਹੈ ਔਰੰਗਜ਼ੇਬ ਨੂੰ ਹੈ, ਤਾਂ ਉਹ ਪਰੇਸ਼ਾਨੀ ਦਾ ਕਾਰਨ ਉਹ ਸਮਝਦਾ। ਅਜੇ ਉਹ ਗੱਲਾਂ ਕਰ ਹੀ ਰਹੇ ਹਨ ਕਿ ਔਰੰਗਜ਼ੇਬ ਆ ਜਾਂਦਾ। ਹੁਣ ਜਦੋਂ ਹਾਲੇ ਇਹ ਗੱਲਾਂ ਕਰ ਰਹੇ ਹੁੰਦੇ ਆ, ਤਾਂ ਔਰੰਗਜ਼ੇਬ ਜਿਹੜਾ ਆ ਜਾਂਦਾ ਹੈ, ਕਿਉਂਕਿ ਔਰੰਗਜ਼ੇਬ ਜਿਹੜਾ ਉਹ ਥੋੜ੍ਹਾ ਸ਼ੱਕੀ ਦਿਮਾਗ ਦਾ ਹੈ ਅਤੇ ਸ਼ੱਕੀ ਨਜ਼ਰਾਂ ਨਾਲ ਹੀ ਪੁੱਛਦਾ ਕਿ ਉਹ ਕੀ ਸਾਜ਼ਿਸ਼ ਕਰ ਰਹੇ ਨੇ। ਤਾਂ ਉਹ ਜਦੋਂ ਅੰਦਰ ਆਉਂਦਾ ਅਤੇ ਉਹਨਾਂ ਨੂੰ ਸਾਰਿਆਂ ਨੂੰ ਜਦੋਂ ਖੜ੍ਹੇ ਦੇਖਦਾ ਤਾਂ ਕਹਿੰਦਾ ਵੀ ਤੁਸੀਂ ਕੀ ਸਾਜ਼ਿਸ਼ ਕਰ ਰਹੇ ਹੋ ਮੇਰੇ ਬਰਖਿਲਾਫ? ਪਰ ਬੇਗਮ ਦੱਸਦੀ ਹੈ ਉਹਨੂੰ ਕਿ ਉਹ ਸਾਰੇ ਉਸਦੀ ਸਿਹਤ ਦੇ ਫਿਕਰ ਵਿੱਚ ਖੜ੍ਹੇ ਆ, ਵੀ ਉਹ ਸਾਰੇ ਅਸੀਂ ਤੇਰੀ ਸਿਹਤ ਲਈ ਫਿਕਰਮੰਦ ਹਾਂ, ਅਸੀਂ ਤਾਂ ਖੜ੍ਹੇ ਹਾਂ। ਸ਼ਾਹੀ ਹਕੀਮ ਔਰੰਗਜ਼ੇਬ ਨੂੰ ਇੱਕ ਦਵਾਈ ਦਿੰਦਾ ਹੈ ਅਤੇ ਫਿਰ ਉਹ ਚਲਾ ਜਾਂਦਾ। ਹੁਣ ਜਦੋਂ ਸ਼ਾਹੀ ਹਕੀਮ ਜਿਹੜਾ ਔਰੰਗਜ਼ੇਬ ਨੂੰ ਜਦੋਂ ਦਵਾਈ ਦਿੰਦਾ, ਤਾਂ ਔਰੰਗਜ਼ੇਬ ਜਿਹੜਾ ਉਸ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖਦਾ ਅਤੇ ਉਸ ਨੂੰ ਕਹਿੰਦਾ ਕਿ ਪਹਿਲਾਂ ਦਵਾਈ ਤੂੰ ਚੱਖ, ਫਿਰ ਮੈਂ ਖਾਵਾਂਗਾ। ਤਾਂ ਫਿਰ ਉਹ ਸ਼ਾਹੀ ਹਕੀਮ ਜਿਹੜਾ ਉਹ ਕਹਿੰਦਾ ਵੀ ਮੈਂ ਤਾਂ ਵੀ ਤੇਰੇ ਬਹੁਤ ਉਹਦੇ ਦਿਮਾਗ ਵਾਸਤੇ ਤੇਰੀ ਦਵਾਈ ਦਿੱਤੀ ਹੈ ਅਤੇ ਤੈਨੂੰ ਇਹਦੇ ਨਾਲ ਤੇਰੇ ਦਿਮਾਗ ਨੂੰ ਬਹੁਤ ਵਧੀਆ ਚੈਨ ਮਿਲੇਗਾ। ਤਾਂ ਫਿਰ ਜਿਹੜਾ ਉਹ ਸ਼ਾਹੀ ਹਕੀਮ ਜਿਹੜਾ ਔਰੰਗਜ਼ੇਬ ਨੂੰ ਦਵਾਈ ਦਿੰਦਾ ਅਤੇ ਫਿਰ ਉਹ ਚਲਾ ਜਾਂਦਾ। ਇਸ ਪਿੱਛੋਂ ਔਰੰਗਜ਼ੇਬ ਜਿਹੜਾ ਬੇਗਮ ਅਤੇ ਜੀਨਤ ਨੂੰ ਵੀ ਭੇਜ ਦਿੰਦਾ। ਹੁਣ ਜਿਹੜਾ ਔਰੰਗਜ਼ੇਬ ਹੈ, ਉਹ ਉਹਨਾਂ ਦੇ ਜਾਣ ਤੋਂ ਬਾਅਦ ਉਹ ਆਪਣੀ ਜਿਹੜੀ ਉਹਦੀ ਬੇਗਮ ਹੈ ਉਹਨੂੰ ਵੀ ਅਤੇ ਜੀਨਤ ਉਹ ਜਿਹੜੀ ਉਹਦੀ ਕੁੜੀ ਆ ਉਹਨੂੰ ਵੀ ਕਹਿੰਦਾ ਵੀ ਤੁਸੀਂ ਵੀ ਜਾਓ। ਉਹਨਾਂ ਦੇ ਜਾਣ ਪਿੱਛੋਂ ਔਰੰਗਜ਼ੇਬ ਨੇ ਅਸਦ ਖਾਨ ਨੂੰ ਦੱਸਿਆ ਕਿ ਉਹ ਅੱਜ ਰਾਤ ਜਿੰਨਾ ਪਰੇਸ਼ਾਨ ਹੋਇਆ, ਇੰਨਾ ਜ਼ਿੰਦਗੀ ਭਰ ਕਦੇ ਨਹੀਂ ਹੋਇਆ। ਹੁਣ ਜਦੋਂ ਚਲੇ ਜਾਂਦੇ ਨੇ, ਤਾਂ ਔਰੰਗਜ਼ੇਬ ਜਿਹੜਾ ਅਸਦ ਖਾਨ ਜਿਹੜਾ ਉਹਦਾ ਆਲਾ ਅਧਿਕਾਰੀ ਹੈ ਉਹਨੂੰ ਦੱਸਦਾ ਹੈ ਕਿ ਉਹ ਜ਼ਿੰਦਗੀ ਦੇ ਵਿੱਚ ਇੰਨਾ ਕਦੇ ਪਰੇਸ਼ਾਨ ਨਹੀਂ ਹੋਇਆ ਜਿੰਨਾ ਕਿ ਉਹ ਰਾਤੀ ਪਰੇਸ਼ਾਨ ਹੋਇਆ। ਉਸਨੇ ਇਸ ਦਾ ਕਾਰਨ ਦੱਸਦਿਆਂ ਹੋਇਆਂ ਉਹਨੂੰ ਕਹਿੰਦਾ ਕਿ ਕੱਲ੍ਹ ਪੰਜਾਬ ਤੋਂ ਦਇਆ ਸਿੰਘ ਨਾਂ ਦੇ ਇੱਕ ਸਿੱਖ ਨੇ ਆਪਣੇ ਪੀਰ ਗੋਬਿੰਦ ਸਿੰਘ ਦਾ ਇੱਕ ਜ਼ਫਰਨਾਮਾ ਉਸਨੂੰ ਦਿੱਤਾ ਹੈ। ਤਾਂ ਉਹ ਕਹਿੰਦਾ ਹੈ, ਉਦੋਂ ਉਹ ਆਪਣੀ ਇਸ ਬੇਚੈਨੀ ਦਾ ਕਾਰਨ ਦੱਸਦਾ ਹੈ ਕਿ ਕਹਿੰਦਾ ਕੱਲ੍ਹ ਪੰਜਾਬ ਤੋਂ ਇੱਕ ਦਇਆ ਸਿੰਘ ਨਾਂ ਦਾ ਇੱਕ ਸਿੱਖ ਆਇਆ ਸੀ, ਜਿਹਨੇ ਕਿ ਆਪਣੇ ਪੀਰ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਦਾ ਇੱਕ ਜ਼ਫਰਨਾਮਾ ਕਹਿੰਦਾ ਉਸ ਨੂੰ ਦਿੱਤਾ ਹੈ। ਕਹਿੰਦਾ ਜਿਸ ਵਿੱਚ ਸਿੱਖਾਂ ਦੇ ਪੀਰ ਨੇ ਉਸ ਨੂੰ ਇੰਨੀ ਬੇਝਿਜਕੀ ਨਾਲ ਲਾਹਨਤਾਂ ਪਾਈਆਂ ਹਨ ਕਿ ਉਸ ਦੀ ਜ਼ਮੀਰ ਜਿਹੜੀ ਹੈ ਕੰਬ ਉੱਠੀ ਹੈ।
ਤਾਂ ਹੁਣ ਉਹ ਔਰੰਗਜ਼ੇਬ ਜਿਹੜਾ ਆਪਣੇ ਅਸਦ ਖਾਨ ਨੂੰ ਦੱਸ ਰਿਹਾ ਹੈ ਕਿ ਜਿਹੜਾ ਉਹ ਦਇਆ ਸਿੰਘ ਨਾਂ ਦਾ ਜਿਹੜਾ ਸਿੱਖ ਹੈ, ਉਹ ਆਪਣਾ ਇੱਕ ਜ਼ਫਰਨਾਮਾ ਲੈ ਕੇ ਕੱਲ੍ਹ ਆਇਆ ਸੀ। ਇਹ ਜ਼ਫਰਨਾਮਾ ਇੱਕ ਖੱਤ ਸੀ, ਉਹ ਉਸ ਨੂੰ ਦਿੱਤਾ ਹੈ। ਕਹਿੰਦਾ ਜਿਹਦੇ ਵਿੱਚ ਉਹਨਾਂ ਦੇ ਗੁਰੂ ਨੇ, ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਨੇ, ਕਹਿੰਦਾ ਉਹਦੇ ਵਿੱਚ ਕਹਿੰਦਾ ਉਹਨੂੰ ਬੜੀ ਬੇਝਿਜਕੀ ਨਾਲ ਬੜੀ ਹੀ ਲਾਹਨਤਾਂ ਪਾਈਆਂ ਨੇ ਕਿਤੇ। ਉਸ ਨੂੰ ਪੜ੍ਹ ਕੇ ਕਹਿੰਦਾ ਉਹਦੀ ਜਿਹੜੀ ਔਰੰਗਜ਼ੇਬ ਦੀ ਜ਼ਮੀਰ ਹੈ, ਉਹ ਕੰਬ ਉੱਠੀ ਹੈ। ਉਹਦਾ ਮਨ ਉਸ ਇਸ ਦਾ ਉਸਦੇ ਮਨ ਉੱਤੇ ਇੰਨਾ ਭਾਰੀ ਅਸਰ ਪਿਆ ਕਿ ਉਹ ਸਾਰੀ ਰਾਤ ਬੇਚੈਨ ਰਿਹਾ ਅਤੇ ਸਵੇਰੇ ਜਦੋਂ ਉਸਦੀ ਅੱਖ ਲੱਗੀ ਤਾਂ ਉਸਨੇ ਬੜਾ ਭਿਆਨਕ ਸੁਪਨਾ ਆਇਆ। ਤਾਂ ਉਹ ਅਸਦ ਖਾਨ ਨੂੰ ਦੱਸ ਰਿਹਾ ਕਿ ਉਹ ਜਿਹੜਾ ਉਹ ਖਤ ਸੀ, ਉਸ ਨੂੰ ਪੜ੍ਹ ਕੇ ਉਹਦੀ ਜਿਹੜੀ ਜ਼ਮੀਰ ਹੈ ਪੂਰੀ ਕੰਬ ਉੱਠੀ ਹੈ ਕਹਿੰਦਾ, ਅਤੇ ਇਸ ਦਾ ਕਹਿੰਦਾ ਉਹਦੇ ਮਨ ਉੱਤੇ ਇੰਨਾ ਭਾਰੀ ਅਸਰ ਪਿਆ ਕਿ ਉਹ ਸਾਰੀ ਰਾਤ ਕਹਿੰਦਾ ਬੇਚੈਨ ਰਿਹਾ ਅਤੇ ਉਸ ਨੂੰ ਬੜਾ ਹੀ ਭਿਆਨਕ ਸੁਪਨਾ ਆਇਆ। ਉਸਨੇ ਦੱਸਿਆ ਕਿ ਗੁਰੂ ਜੀ ਦੇ ਜ਼ਫਰਨਾਮੇ ਨੇ ਉਸ ਦੀ ਇਨਸਾਨੀ ਜਜ਼ਬੇ ਨੂੰ ਹਿਲਾਉਣ ਦਿੱਤਾ। ਤਾਂ ਹੁਣ ਉਹ ਦੱਸਦਾ ਹੈ ਕਿ ਕਹਿੰਦਾ ਜਿਹੜਾ ਉਹ ਗੁਰੂ ਜੀ ਦਾ ਜ਼ਫਰਨਾਮਾ ਜਿਹੜਾ ਉਹ ਦੇ ਕੇ ਗਿਆ, ਕਹਿੰਦਾ ਉਸ ਜ਼ਫਰਨਾਮੇ ਦੇ ਨਾਲ ਕਹਿੰਦਾ ਕਿ ਮੇਰੀ ਜਿਹੜੀ ਇਨਸਾਨੀਅਤ ਨੂੰ ਹਿਲਾ ਦਿੱਤਾ। ਉਸਨੇ ਦੱਸਿਆ ਕਿ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਪਹਿਲਾਂ ਉਸ ਦੇ ਨਾਂ 'ਤੇ ਕੁਰਾਨ ਸ਼ਰੀਫ ਦੀ ਕਸਮ ਖਾਧੀ ਅਤੇ ਉਸ ਪੀਰ ਨੂੰ ਧੋਖੇ ਨਾਲ ਅਨੰਦਪੁਰ ਛੱਡਣ ਲਈ ਮਜਬੂਰ ਕੀਤਾ। ਫਿਰ ਧੋਖੇ ਨਾਲ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਵਿੱਚ ਉਸਦੇ ਦੋ ਬੱਚੇ ਮਾਰ ਦਿੱਤੇ। ਇਸ ਤਰ੍ਹਾਂ ਕਰਕੇ ਵਜ਼ੀਰ ਖਾਨ ਨੇ ਇਸਲਾਮ ਦੀ ਤੋਹੀਨ ਕੀਤੀ ਹੈ ਅਤੇ ਉਸ ਦਾ ਨਾਂ, ਔਰੰਗਜ਼ੇਬ ਦਾ ਨਾਮ ਬਦਨਾਮ ਕੀਤਾ। ਤਾਂ ਹੁਣ ਉਹ ਦੱਸ ਰਿਹਾ ਅਸਦ ਖਾਨ ਨੂੰ, ਕਹਿੰਦਾ ਉਸ ਜ਼ਫਰਨਾਮੇ ਨੇ ਕਹਿੰਦਾ ਮੇਰੀ ਜਿਹੜੀ ਇਨਸਾਨੀਅਤ ਹੈ ਉਹਨੂੰ ਹਲੂਣ ਕੇ ਰੱਖ ਦਿੱਤਾ ਹੈ। ਔਰੰਗਜ਼ੇਬ ਜਿਹੜਾ ਹੈ ਅਸਦ ਖਾਨ ਨੂੰ ਦੱਸਦਾ ਹੈ ਕਿ ਜਿਹੜਾ ਸਰਹੰਦ ਦਾ ਨਵਾਬ ਵਜ਼ੀਰ ਖਾਂ ਹੈ, ਪਹਿਲਾਂ ਤਾਂ ਉਹਨੇ ਕਹਿੰਦਾ ਵੀ ਔਰੰਗਜ਼ੇਬ ਦੇ ਨਾਂ ਦੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ ਅਤੇ ਉਹਨੇ ਕੀ ਕੀਤਾ ਵੀ ਔਰੰਗਜ਼ੇਬ ਦਾ ਨਾਮ ਲੈ ਕੇ ਉਹਦੇ ਨਾਮ ਦੀਆਂ ਕਸਮਾਂ ਖਾਧੀਆਂ। ਕੁਰਾਨ ਸ਼ਰੀਫ ਜਿਹੜਾ ਉਹਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ, ਉਹਦੀ ਕਸਮਾਂ ਖਾਧੀਆਂ ਅਤੇ ਫਿਰ ਉਸ ਗੁਰੂ ਗੋਬਿੰਦ ਸਿੰਘ ਉਸ ਪੀਰ ਨੂੰ ਧੋਖੇ ਨਾਲ ਕਹਿੰਦਾ ਅਨੰਦਪੁਰ ਛੱਡਣ ਲਈ ਮਜਬੂਰ ਕਰ ਦਿੱਤਾ। ਫਿਰ ਧੋਖੇ ਨਾਲ ਉਹਦੇ ਉੱਤੇ ਪਿੱਛੋਂ ਹਮਲਾ ਕਰ ਦਿੱਤਾ, ਜਿਸ ਵਿੱਚ ਉਸਦੇ ਦੋ ਬੱਚੇ ਮਾਰ ਦਿੱਤੇ। ਗੁਰੂ ਗੋਬਿੰਦ ਸਿੰਘ ਜੀ ਦੇ ਦੋ ਬੱਚੇ ਜਿਹੜੇ ਸੀ ਉਸ ਵਕਤ, ਉਹ ਉਸ ਵਜ਼ੀਰ ਖਾਨ ਦੇ ਧੋਖੇ ਦੇ ਨਾਲ ਜਿਹੜੇ ਨੇ ਉਹਨਾਂ ਨੇ ਉਹਨਾਂ ਦੇ ਦੋ ਬੱਚੇ ਮਾਰ ਦਿੱਤੇ। ਇਸ ਤਰ੍ਹਾਂ ਕਰਕੇ ਕਹਿੰਦਾ ਜਿਹੜਾ ਵਜ਼ੀਰ ਖਾਨ ਹੈ, ਉਹਨੇ ਇਸਲਾਮ ਦੀ ਤੋਹੀਨ ਕੀਤੀ ਹੈ ਅਤੇ ਔਰੰਗਜ਼ੇਬ ਦਾ ਨਾਮ ਬਦਨਾਮ ਕੀਤਾ। ਹੁਣ ਸਾਰਾ ਦੋਸ਼ ਕਿਸ 'ਤੇ ਮੜ੍ਹ ਰਿਹਾ ਹੈ ਔਰੰਗਜ਼ੇਬ? ਵਜ਼ੀਰ ਖਾਨ 'ਤੇ, ਵੀ ਉਹਨੇ ਉਹਦਾ ਨਾਮ ਲੈ ਕੇ ਅਤੇ ਉਹਦੀਆਂ ਕਸਮਾਂ ਖਾ ਕੇ ਅਤੇ ਉਹ ਗੁਰੂ ਦੇ ਉੱਤੇ ਹਮਲਾ ਕੀਤਾ ਅਤੇ ਉਹਦੇ ਦੋ ਬੱਚੇ ਜਿਹੜੇ ਨੇ ਉਹਦੇ ਵਿੱਚ ਮਾਰ ਦਿੱਤੇ। ਅਸਦ ਖਾਨ ਨੂੰ ਬਹੁਤ ਬੁਰੀ ਖਬਰ, ਅਸਦ ਖਾਨ ਜਿਹੜਾ ਹੁਣ ਇਹਨੂੰ ਜਿਹੜਾ ਬਹੁਤ ਬੁਰੀ ਖਬਰ ਕਹਿੰਦਾ। ਉਹ ਸਲਾਹ ਦਿੰਦਾ ਹੈ ਕਿ ਗੁਰੂ ਜੀ ਨੂੰ ਪੂਰੇ ਭਰੋਸੇ ਅਤੇ ਸੁਰੱਖਿਆ ਨਾਲ ਆਪਣੇ ਕੋਲ ਬੁਲਾ ਕੇ ਸੁਲ੍ਹਾ ਸਫਾਈ ਕਰ ਲਈ ਜਾਵੇ। ਹੁਣ ਅਸਦ ਖਾਨ ਜਿਹੜਾ ਸਲਾਹ ਦੇ ਰਿਹਾ, ਕਹਿੰਦਾ ਵੀ ਗੁਰੂ ਜੀ ਨੂੰ ਕਹਿੰਦਾ ਹੁਣ ਪੂਰੇ ਭਰੋਸੇ ਅਤੇ ਇਮਾਨਦਾਰੀ ਅਤੇ ਸੁਰੱਖਿਆ ਨਾਲ ਕਹਿੰਦਾ ਆਪਣੇ ਕੋਲ ਇੱਥੇ ਬੁਲਾ ਕੇ ਉਹਨਾਂ ਦੇ ਨਾਲ ਸੁਲ੍ਹਾ ਕਰ ਲਿੱਤੀ ਜਾਵੇ। ਤਾਂ ਔਰੰਗਜ਼ੇਬ ਇਸ ਤਜਵੀਜ਼ ਨੂੰ ਮੰਨ ਲੈਂਦਾ ਹੈ ਅਤੇ ਮੀਰ ਮੁਨਸ਼ੀ ਅਤੇ ਦਇਆ ਸਿੰਘ ਨੂੰ ਦਰਬਾਰੇ ਖਾਸ ਵਿੱਚ ਹਾਜ਼ਰ ਕਰਨ ਦਾ ਹੁਕਮ ਦਿੰਦਾ ਹੈ। ਤਾਂ ਔਰੰਗਜ਼ੇਬ ਜਿਹੜਾ ਇਸ ਸਲਾਹ ਨੂੰ ਮੰਨ ਲੈਂਦਾ ਅਤੇ ਕਹਿੰਦਾ ਸਵੇਰੇ ਵੀ ਮੀਰ ਮੁਨਸ਼ੀ ਨੂੰ ਅਤੇ ਦਇਆ ਸਿੰਘ ਨੂੰ ਕਹਿੰਦਾ ਸਵੇਰੇ ਦਰਬਾਰੇ ਖਾਸ ਵਿੱਚ ਹਾਜ਼ਰ ਕਰਨ ਦਾ ਕਹਿੰਦਾ ਹੁਕਮ ਦਿੰਦਾ ਵੀ ਉਹਨਾਂ ਨੂੰ ਦਰਬਾਰੇ ਖਾਸ ਵਿੱਚ ਲੈ ਕੇ ਆਓ। ਇਹ ਹੁਕਮ ਸੁਣ ਕੇ ਅਸਦ ਖਾਨ ਚਲਾ ਜਾਂਦਾ ਹੈ ਅਤੇ ਪਿੱਛੋਂ ਫਿਰ ਔਰੰਗਜ਼ੇਬ ਉੱਚੀ ਉੱਚੀ ਜ਼ਫਰਨਾਮਾ ਪੜ੍ਹਦਾ, ਪਰ ਜੀਨਤ ਨੂੰ ਆਉਂਦੀ ਦੇਖ ਕੇ ਉਹ ਇੱਕਦਮ ਚੁੱਪ ਹੋ ਜਾਂਦਾ ਅਤੇ ਜ਼ਫਰਨਾਮਾ ਲੁਕੋ ਲੈਂਦਾ। ਫਿਰ ਜਦੋਂ ਅਸਦ ਖਾਨ ਚਲਾ ਜਾਂਦਾ ਹੈ ਤਾਂ ਔਰੰਗਜ਼ੇਬ ਜਿਹੜਾ ਉੱਚੀ ਉੱਚੀ ਜਿਹੜਾ ਜ਼ਫਰਨਾਮਾ ਪੜ੍ਹਦਾ, ਪਰ ਜਦੋਂ ਉਹਦੀ ਬੇਟੀ ਜੀਨਤ ਆਉਂਦੀ ਹੈ ਤਾਂ ਉਹਨੂੰ ਦੇਖ ਕੇ ਇੱਕਦਮ ਚੁੱਪ ਹੋ ਜਾਂਦਾ ਅਤੇ ਜਿਹੜਾ ਉਹ ਜ਼ਫਰਨਾਮਾ ਹੁੰਦਾ ਉਹ ਲੁਕੋ ਲੈਂਦਾ। ਜੀਨਤ ਇਤਰਾਜ਼ ਕਰਦੀ ਹੈ। ਹੁਣ ਜੀਨਤ ਨੂੰ ਦੇਖ ਕੇ ਜਦੋਂ ਉਹ ਲੁਕੋ ਲੈਂਦਾ ਤਾਂ ਜੀਨਤ ਉਹਨੂੰ ਇਤਰਾਜ਼ ਹੁੰਦਾ ਹੈ ਵੀ ਕਹਿੰਦੀ, ਕਈ ਸਾਲਾਂ ਤੋਂ ਆਪਣੇ ਪਿਤਾ ਦੀ ਖਿਦਮਤ ਕਰ ਰਹੀ ਹਾਂ। ਉਹ ਕਹਿੰਦੀ ਵੀ ਮੈਂ ਕਈ ਸਾਲਾਂ ਤੋਂ ਆਪਣੇ ਪਿਤਾ ਦੀ ਜਿਹੜੀ ਹੈ ਦਿਲੋਂ ਖਿਦਮਤ ਕਰ ਰਹੀ ਹੈ, ਪਰ ਅਜੇ ਤੱਕ ਵੀ ਉਸਦਾ ਉਸ ਉੱਤੇ ਯਕੀਨ ਨਹੀਂ ਕਰਦਾ। ਤਾਂ ਉਹ ਕਹਿੰਦੀ ਵੀ ਇੰਨੇ ਸਾਲਾਂ ਤੋਂ ਮੈਂ ਉਹਦੀ ਖਿਦਮਤ ਕਰ ਰਹੀ ਹਾਂ, ਪਰ ਹਾਲੇ ਵੀ ਜਿਹੜਾ ਉਹਦਾ ਬਾਪ ਹੈ, ਜਿਹੜਾ ਉਹਦਾ ਪਿਤਾ ਹੈ ਔਰੰਗਜ਼ੇਬ, ਹਾਲੇ ਵੀ ਉਸ 'ਤੇ ਯਕੀਨ ਨਹੀਂ ਕਰਦਾ। ਔਰੰਗਜ਼ੇਬ ਉਹ ਪੁੱਛਦੀ ਹੈ ਉਹਨੂੰ ਵੀ ਕੀ ਗੱਲ ਹੈ? ਪਹਿਲਾਂ ਤਾਂ ਔਰੰਗਜ਼ੇਬ ਉਸਨੂੰ ਟਾਲਦਾ ਹੈ, ਪਰ ਪਿੱਛੋਂ ਉਸਨੂੰ ਕਹਿੰਦਾ ਹੈ ਕਿ ਅਸਲ ਭੇਤ ਇਸ ਕਰਕੇ ਨਹੀਂ ਦੱਸ ਰਿਹਾ ਕਿਉਂਕਿ ਇਸ ਨਾਲ ਉਸ ਨੂੰ ਬਹੁਤ ਹੀ ਘਟੀਆ ਇਨਸਾਨ ਸਮਝਣ ਲੱਗ ਪਏਗੀ। ਹੁਣ ਜਦੋਂ ਜੀਨਤ ਉਸਨੂੰ ਪੁੱਛਦੀ ਹੈ ਵੀ ਮੈਂ ਇੰਨੇ ਸਾਲਾਂ ਤੋਂ ਖਿਦਮਤ ਕਰ ਰਹੀ ਹਾਂ, ਪਰ ਫਿਰ ਵੀ ਮੇਰੇ 'ਤੇ ਯਕੀਨ ਨਹੀਂ ਹੈ, ਤਾਂ ਔਰੰਗਜ਼ੇਬ ਪਹਿਲਾਂ ਤਾਂ ਉਹਨੂੰ ਟਾਲਦਾ ਹੈ, ਫਿਰ ਉਹਨੂੰ ਕਹਿੰਦਾ ਕਿ ਮੈਂ ਅਸਲੀ ਭੇਤ ਇਸ ਕਰਕੇ ਨਹੀਂ ਦੱਸ ਰਿਹਾ ਕਿਉਂਕਿ ਤੂੰ ਮੈਨੂੰ ਘਟੀਆ ਇਨਸਾਨ ਸਮਝਣ ਲੱਗ ਪਏਂਗੀ। ਫਿਰ ਔਰੰਗਜ਼ੇਬ ਉਸਨੂੰ ਗੁਰੂ ਜੀ ਦੇ ਜ਼ਫਰਨਾਮੇ ਬਾਰੇ ਦੱਸਦਾ ਹੈ ਅਤੇ ਕਹਿੰਦਾ ਹੈ ਕਿ ਉਸਨੇ ਗੁਰੂ ਜੀ ਦੇ ਪਹਿਲੇ ਖੱਤ ਬਾਰੇ ਉਸ ਪਾਸੋਂ ਇਸ ਕਰਕੇ ਲੁਕਾ ਰੱਖਿਆ ਸੀ ਕਿਉਂਕਿ ਉਹ ਅਤੇ ਉਸਦਾ ਭਰਾ ਮੁਅੱਜ਼ਮ ਹਮੇਸ਼ਾ ਗੁਰੂ ਜੀ ਦੇ ਹੱਕ ਵਿੱਚ ਬੋਲਦੇ ਸਨ। ਹੁਣ ਉਹ ਜਦੋਂ ਉਸ ਨੂੰ ਦੱਸਦਾ, ਜ਼ਫਰਨਾਮੇ ਬਾਰੇ ਦੱਸਦਾ, ਤਾਂ ਫਿਰ ਉਹ ਜ਼ਫਰਨਾਮੇ ਬਾਰੇ ਦੱਸਦਾ ਅਤੇ ਨਾਲ ਹੀ ਕਹਿੰਦਾ ਕਿ ਉਹਨੇ ਇੱਕ ਗੁਰੂ ਜੀ ਨੇ ਪਹਿਲੇ ਖੱਤ ਬਾਰੇ ਕਹਿੰਦਾ ਉਹਦੇ ਕੋਲੋਂ ਇਸ ਕਰਕੇ ਲੁਕੋ ਕੇ ਰੱਖਿਆ ਸੀ, ਪਹਿਲੇ ਖੱਤ ਬਾਰੇ ਨਹੀਂ ਦੱਸਿਆ ਸੀ ਕਿਉਂਕਿ ਜੀਨਤ ਅਤੇ ਉਸਦਾ ਭਰਾ ਜਿਹੜਾ ਮੁਅੱਜ਼ਮ ਸੀ, ਉਹ ਹਮੇਸ਼ਾ ਹੀ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਹੱਕ ਵਿੱਚ ਬੋਲਦੇ ਸੀ। ਫਿਰ ਉਹ ਜੀਨਤ ਨੂੰ ਜ਼ਫਰਨਾਮੇ ਦੇ ਮਜ਼ਮੂਨ ਬਾਰੇ ਦੱਸਦਾ। ਫਿਰ ਉਹ ਹੁਣ ਕੀ ਕਰਦਾ? ਮਜ਼ਮੂਨ ਕੀ ਹੁੰਦਾ? ਉਹ ਵਿਸ਼ਾ ਵੀ ਕੀ ਲਿਖਿਆ ਉਸ ਖੱਤ ਵਿੱਚ। ਤਾਂ ਹੁਣ ਜਿਹੜਾ ਔਰੰਗਜ਼ੇਬ ਹੈ ਉਹ ਜੀਨਤ ਨੂੰ ਜ਼ਫਰਨਾਮੇ ਦੇ ਮਜ਼ਮੂਨ ਬਾਰੇ ਦੱਸਦਾ ਵੀ ਇਹਦੇ ਵਿੱਚ ਕੀ ਲਿਖਿਆ, ਮਜ਼ਮੂਨ ਕੀ ਲਿਖਿਆ ਹੈ। ਤਾਂ ਮਜ਼ਮੂਨ ਬਾਰੇ ਦੱਸਦਾ, ਉਹਦੇ ਵਿਸ਼ੇ ਬਾਰੇ ਦੱਸਦਾ ਹੈ ਅਤੇ ਗੁਰੂ ਜੀ ਦੇ ਦੋ ਵੱਡੇ ਬੇਟਿਆਂ ਦੇ ਜੰਗ ਵਿੱਚ ਮਾਰੇ ਜਾਣ ਦੇ ਅਤੇ ਛੋਟਿਆਂ ਦੇ ਵਜ਼ੀਰ ਖਾਂ ਦੁਆਰਾ ਨੀਹਾਂ ਵਿੱਚ ਚਿਣੇ ਜਾਣ ਦੀ ਗੱਲ ਦੱਸਦਾ ਹੈ। ਤਾਂ ਉਹ ਹੁਣ ਦੱਸਦਾ ਹੈ ਆਪਣੀ ਜੀਨਤ ਨੂੰ, ਆਪਣੀ ਬੇਟੀ ਨੂੰ ਦੱਸਦਾ ਹੈ ਕਿ ਜਿਹੜਾ ਵਜ਼ੀਰ ਖਾਨ ਹੈ ਉਹਦੀ ਵਜ੍ਹਾ ਦੇ ਕਰਕੇ ਕਹਿੰਦਾ ਗੁਰੂ ਜੀ ਦੇ ਦੋ ਵੱਡੇ ਬੇਟੇ ਜੰਗ ਵਿੱਚ ਮਾਰੇ ਗਏ ਨੇ ਅਤੇ ਛੋਟਿਆਂ ਨੂੰ ਵਜ਼ੀਰ ਖਾਨ ਨੇ ਜਿੰਦਾ ਹੀ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਹੈ। ਤਾਂ ਇਹ ਸੁਣ ਕੇ ਜਿਹੜੀ ਜੀਨਤ ਹੈ ਉਹ ਰੋਣ ਲੱਗ ਪੈਂਦੀ ਹੈ ਅਤੇ ਔਰੰਗਜ਼ੇਬ ਨੂੰ ਉਸਦੇ ਆਪਣੇ ਪੁੱਤਰ ਅਕਬਰ ਅਤੇ ਬੇਟੀ ਜ਼ੇਬੁਨ ਨਿਸਾ ਦੇ ਮਰਨ 'ਤੇ ਹੋਏ ਦੁੱਖ ਨੂੰ ਚਿਤਾਰਦੀ ਹੋਈ ਉਸਨੂੰ ਲਾਹਨਤਾਂ ਪਾਉਂਦੀ ਹੈ। ਤਾਂ ਹੁਣ ਜਦੋਂ ਇਹ ਸੁਣਦੀ ਹੈ ਜੀਨਤ ਤਾਂ ਉਹ ਰੋਣ ਲੱਗ ਪੈਂਦੀ ਹੈ ਅਤੇ ਔਰੰਗਜ਼ੇਬ ਨੂੰ ਉਹਦਾ ਪੁੱਤਰ ਜਿਹੜਾ ਅਕਬਰ ਅਤੇ ਬੇਟੀ ਜ਼ੇਬੁਨ ਨਿਸਾ ਜਦੋਂ ਉਹ ਮਰ ਗਏ ਸੀ ਤਾਂ ਉਹਨਾਂ ਦੇ ਦੁੱਖ ਨੂੰ ਚਿਤਾਰਦੀ ਹੋਈ, ਚੇਤੇ ਦਿਵਾਉਂਦੀ ਹੋਈ ਉਸ ਨੂੰ ਔਰੰਗਜ਼ੇਬ ਨੂੰ ਲਾਹਨਤਾਂ ਪਾਉਂਦੀ ਹੈ ਅਤੇ ਕਹਿੰਦੀ ਹੈ ਜੇਕਰ ਉਸ ਦੀ ਤਜਵੀਜ਼ ਅਨੁਸਾਰ ਵਜ਼ੀਰ ਖਾਨ ਨੂੰ ਸਜ਼ਾ ਨਹੀਂ ਦੇ ਸਕਦਾ, ਤਾਂ ਉਹ ਹੁਣ ਕਹਿੰਦੀ ਹੈ ਵੀ ਜੇ ਉਹਨੇ ਇਹ ਕੰਮ ਕੀਤਾ ਹੈ ਤਾਂ ਕਿਆ ਉਸ ਦੀ ਸਲਾਹ ਦੇ ਅਨੁਸਾਰ, ਤਜਵੀਜ਼ ਅਨੁਸਾਰ ਕਿਆ ਹੁਣ ਵਜ਼ੀਰ ਖਾਨ ਨੂੰ ਤੂੰ ਸਜ਼ਾ ਨਹੀਂ ਦੇ ਸਕਦਾ? ਤਾਂ ਉਹ ਸਮਝਦੀ ਹੈ ਕਿ ਜੇ ਇਹ ਜ਼ੁਲਮ ਉਸ ਦੇ ਇਸ਼ਾਰੇ 'ਤੇ ਹੀ ਹੋਇਆ, ਤਾਂ ਉਹ ਕਹਿੰਦੀ ਜੇ ਤੂੰ ਉਹਨੂੰ ਸਜ਼ਾ ਨਹੀਂ ਦੇ ਸਕਦਾ ਤਾਂ ਇਹਦਾ ਮਤਲਬ ਜਿਹੜਾ ਇਹ ਜ਼ੁਲਮ ਹੈ ਇਹ ਤੇਰੇ ਇਸ਼ਾਰੇ 'ਤੇ ਹੀ ਹੋਇਆ ਹੈ।
ਇਸ ਪਾਪ ਕਰਕੇ ਰੱਬ ਉਸਨੂੰ ਕਦੇ ਮਾਫ ਨਹੀਂ ਕਰੇਗਾ ਅਤੇ ਉਸ ਦੀ ਰੂਹ ਨੂੰ ਕਿਆਮਤ ਤੀਕ ਚੈਨ ਨਹੀਂ ਆਏਗਾ। ਤਾਂ ਜੀਨਤ ਕਹਿੰਦੀ ਹੈ ਵੀ ਤੂੰ ਇਹ ਬਹੁਤ ਵੱਡਾ ਪਾਪ ਕੀਤਾ, ਇਹ ਸਭ ਤੇਰੀ ਸ਼ਹਿ ਦੇ ਨਾਲ ਹੀ ਹੈ। ਜੇ ਤੂੰ ਉਹਨੂੰ ਸਜ਼ਾ ਨਹੀਂ ਦੇ ਸਕਦਾ ਵਜ਼ੀਰ ਖਾਨ ਨੂੰ, ਤਾਂ ਇਹਦਾ ਮਤਲਬ ਹੈ ਜਿਹੜਾ ਇਹ ਜ਼ੁਲਮ ਹੋਇਆ, ਇਹ ਤੇਰੀ ਵਜ੍ਹਾ ਕਰਕੇ, ਤੇਰੇ ਇਸ਼ਾਰੇ 'ਤੇ ਹੋਇਆ। ਤਾਂ ਇਸ ਪਾਪ ਦੇ ਕਰਕੇ ਕਹਿੰਦਾ ਰੱਬ ਉਸਨੂੰ ਕਹਿੰਦਾ ਕਦੀ ਮਾਫ ਨਹੀਂ ਕਰੇਗਾ। ਵੀ ਔਰੰਗਜ਼ੇਬ ਨੂੰ ਕਹਿ ਰਹੀ ਹੈ, ਤੈਨੂੰ ਰੱਬ ਕਦੇ ਮਾਫ ਨਹੀਂ ਕਰੇਗਾ ਅਤੇ ਉਸਦੀ ਰੂਹ ਜਿਹੜੀ ਹੈ ਕਿਆਮਤ ਤੱਕ, ਅਖੀਰ ਤੱਕ ਜਿਹੜੀ ਹੈ ਉਹਨੂੰ ਚੈਨ ਨਹੀਂ ਆਏਗਾ। ਇਹ ਸੁਣ ਕੇ ਔਰੰਗਜ਼ੇਬ ਦੀ ਰੂਹ ਤੜਫ ਉੱਠਦੀ ਹੈ, ਉਹ ਤੜਫ ਉੱਠਦਾ, ਪਰ ਜੀਨਤ ਉਸਨੂੰ ਕਹਿੰਦੀ ਹੈ ਕਿ ਉਹ ਪੱਕਾ ਮੁਸਲਮਾਨ ਹੁੰਦਾ ਹੋਇਆ ਵੀ ਰੱਬ ਨੂੰ ਨਹੀਂ ਪਛਾਣ ਸਕਿਆ। ਤਾਂ ਔਰ ਜੀਨਤ ਜਿਹੜੀ ਹੈ ਉਹਦੀ ਬੇਟੀ, ਉਸਨੂੰ ਕਹਿੰਦੀ ਹੈ ਕਿ ਤੂੰ ਜੇ ਇੱਕ ਪੱਕਾ ਮੁਸਲਮਾਨ ਹੁੰਦਾ ਤਾਂ ਤੂੰ ਰੱਬ ਨੂੰ ਨਹੀਂ ਪਹਿਚਾਣ ਸਕਿਆ, ਤੂੰ ਰੱਬ ਨੂੰ ਨਹੀਂ ਸਮਝ ਸਕਿਆ। ਉਹ ਰੱਬ ਤੋਂ ਡਰਦਾ ਜ਼ਰੂਰ ਹੈ ਪਰ ਉਸਨੂੰ ਪਿਆਰ ਨਹੀਂ ਕਰਦਾ। ਉਹ ਰੱਬ ਤੋਂ ਕਹਿੰਦੇ ਤੂੰ ਡਰਦਾ ਜ਼ਰੂਰ ਹੈ ਪਰ ਤੂੰ ਰੱਬ ਨੂੰ ਪੂਰੇ ਦਿਲੋਂ ਪਿਆਰ ਨਹੀਂ ਕਰਦਾ। ਇਹ ਸੁਣ ਕੇ ਔਰੰਗਜ਼ੇਬ ਪਛਤਾਵੇ ਭਰੇ ਭਾਵਾਂ ਨਾਲ ਕਹਿੰਦਾ ਹੈ ਕਿ ਉਹ ਸਭ ਕੁਝ ਸਮਝਦਾ ਹੈ ਕਿ ਲੋਕ ਉਸਨੂੰ ਇਨਸਾਨ ਵੀ ਨਹੀਂ ਸਮਝਣਗੇ। ਉਹ ਕਹਿੰਦਾ ਵੀ ਮੈਨੂੰ ਸਭ ਪਤਾ ਹੈ, ਉਹ ਪਛਤਾਵਾ ਹੋ ਰਿਹਾ ਹੁਣ ਉਹਨੂੰ, ਪਰ ਉਹ ਕਹਿੰਦਾ ਵੀ ਲੋਕ ਮੈਨੂੰ ਇਨਸਾਨ ਵੀ ਨਹੀਂ ਕਹਿਣਗੇ। ਉਹ ਅਣਗਿਣਤ ਲੜਾਈਆਂ ਜਿੱਤ ਕੇ ਵੀ ਜ਼ਿੰਦਗੀ ਦੀ ਬਾਜੀ ਹਾਰ ਗਿਆ ਹੈ। ਉਹ ਕਹਿੰਦਾ ਮੈਂ ਇੰਨੀਆਂ ਲੜਾਈਆਂ ਲੜੀਆਂ, ਬਥੇਰੀਆਂ ਜਿੱਤਾਂ ਹਾਸਲ ਕੀਤੀਆਂ, ਪਰ ਮੈਂ ਜਿਹੜੀ ਇਹ ਜ਼ਿੰਦਗੀ ਦੀ ਲੜਾਈ ਹੈ, ਮੈਂ ਇਹ ਬਾਜੀ ਜਿਹੜੀ ਹੈ ਮੈਂ ਹਾਰ ਗਿਆ ਹਾਂ। ਅਤੇ ਉਹ ਇਸ ਦੁਨੀਆ ਤੋਂ ਗੁਨਾਹਾਂ ਦੇ ਭਾਰ ਨਾਲ ਲੱਦਿਆ ਹੋਇਆ ਜਾਏਗਾ। ਉਹ ਕਹਿੰਦਾ ਮੈਂ ਇਸ ਦੁਨੀਆ ਦੇ ਉੱਤੇ ਮੇਰੇ 'ਤੇ ਇੰਨੇ ਪਾਪ ਹੋ ਜਾਣਗੇ ਕਿ ਮੈਂ ਇਹਨਾਂ ਪਾਪਾਂ ਦੇ ਨਾਲ ਲੱਦਿਆ ਹੋਇਆ ਜਿਹੜਾ ਇਸ ਦੁਨੀਆ ਤੋਂ ਜਾਵਾਂਗਾ। ਉਹ ਆਪਣੇ ਬੇਟਿਆਂ ਨੂੰ ਅਜਿਹੇ ਗੁਨਾਹਾਂ ਤੋਂ ਬਚਾਉਣ ਲਈ ਤਾੜਨਾ ਭਰੀ ਵਸੀਅਤ ਲਿਖਣੀ ਚਾਹੁੰਦਾ। ਆਪਣਾ ਇਸ ਕੰਮ ਵਿੱਚ ਜੀਨਤ ਤੋਂ ਸਹਾਇਤਾ ਮੰਗਦਾ। ਅਤੇ ਹੁਣ ਉਹ ਕੀ ਕਰਦਾ ਕਿ ਉਹ ਆਪਣੇ ਬੇਟਿਆਂ ਨੂੰ ਕਹਿੰਦਾ ਇਹ ਮੇਰੇ ਬੱਚੇ ਜਿਹੜੇ ਨੇ ਅੱਗੇ, ਇਹ ਮੇਰੇ ਬੇਟੇ ਜਿਹੜੇ ਨੇ ਇਹ ਗੁਨਾਹ ਨਾ ਕਰਨ, ਤਾਂ ਉਹ ਇਸ ਦੇ ਵਾਸਤੇ ਇੱਕ ਵਸੀਅਤ ਲਿਖਣੀ ਚਾਹੁੰਦਾ ਹੈ ਅਤੇ ਉਹ ਇਸ ਦੇ ਕੰਮ ਦੇ ਵਿੱਚ ਜੀਨਤ ਤੋਂ ਜਿਹੜੀ ਹੈ ਸਹਾਇਤਾ ਮੰਗਦਾ ਹੈ। ਤਾਂ ਇਸ ਤਰ੍ਹਾਂ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.